ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਬਾਰ੍ਹਵਾਂ ਸਤ੍ਹਾ ਦਾ ਖੇਤਰਫਲ ਅਤੇ ਆਇਤਨ, ਉਸ ਦਾ ਅਭਿਆਸ ਨੰਬਰ ਬਾਰਾਂ ਪੁਆਇੰਟ ਇੱਕ ਤੇ ਇਹਦੇ ਅਗਲੇ ਤਿੰਨ ਸਵਾਲ ਅਖੀਰਲੇ ਤੇ ਮਤਲਬ ਕਿ ਇਸ ਅਭਿਆਸ ਦੇ ਅਖੀਰਲੇ ਤਿੰਨ ਸਵਾਲ ਸੱਤਵਾਂ, ਅੱਠਵਾਂ, ਨੌਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀਆਂ ਦਸਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ tenth English M C B, tenth English literature, tenth grammar, tenth science, tenth math notes, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਹੈਗੀ ਹੈ tenth math P S E B, ਜੋ ਕਿ ਅੰਗਰੇਜ਼ੀ ਮੀਡੀਅਮ ਵਿੱਚ, ਇਹੀ ਵਾਲੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ। ਫਿਰ ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਤੇ ਇੱਕ ਹੈਗੀ ਬੱਚਿਓ ਐਬਰੀਵੇਸ਼ਨਸ, ਜੋ ਕਿ ਬੜੀ ਕਮਾਲ ਦੀ ਪਲੇਲਿਸਟ ਹੈ। ਉਹ 'ਚ ਬਹੁਤ ਸਾਰੀਆਂ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਦਾ ਵਿਸਥਾਰ ਦੱਸਿਆ ਗਿਆ, ਜੋ ਕਿ ਗਿਆਨ ਦਾ ਖਜ਼ਾਨਾ ਹੈ। ਸੋ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਤੁਸੀਂ ਜ਼ਰੂਰ ਦੇਖੋ। ਸੋ ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਸੱਤਵਾਂ ਸਵਾਲ ਇਹ ਕਹਿੰਦੇ, ਕੋਈ ਤੰਬੂ ਇੱਕ ਬੇਲਣ ਦੇ ਆਕਾਰ ਦਾ ਹੈ ਅਤੇ ਇਸ ਤੇ ਇੱਕ ਸ਼ੰਕੂ ਬਣਿਆ ਹੋਇਆ ਹੈ। ਜੇਕਰ ਬੇਲਣਾਕਾਰ ਭਾਗ ਦੀ ਉਚਾਈ ਅਤੇ ਵਿਆਸ ਕ੍ਰਮਵਾਰ ਦੋ ਪੁਆਇੰਟ ਇੱਕ ਮੀਟਰ ਅਤੇ ਚਾਰ ਮੀਟਰ ਹਨ ਅਤੇ ਸ਼ੰਕੂ ਦੀ ਤਿਰਛੀ ਉਚਾਈ ਦੋ ਪੁਆਇੰਟ ਅੱਠ ਮੀਟਰ ਹੈ, ਤਾਂ ਇਸ ਸ਼ੰਕੂ ਨੂੰ ਬਣਾਉਣ ਲਈ ਵਰਤੇ ਜਾਣ ਵਾਲੇ ਕੈਨਵਸ ਦਾ ਖੇਤਰਫਲ ਪਤਾ ਕਰੋ। ਨਾਲ ਹੀ ਪੰਜ ਸੌ ਰੁਪਏ ਪ੍ਰਤੀ ਮੀਟਰ ਵਰਗ ਦੀ ਦਰ ਨਾਲ ਇਸ ਵਿੱਚੋਂ ਇਸ ਵਿੱਚ ਵਰਤੇ ਵਰਤੋਂ ਹੋਣ ਵਾਲੇ ਕੈਨਵਸ ਦੀ ਲਾਗਤ ਪਤਾ ਕਰੋ। ਧਿਆਨ ਦਿਓ ਕਿ ਤੰਬੂ ਦੇ ਆਧਾਰ ਨੂੰ ਕੈਨਵਸ ਨਾਲ ਨਹੀਂ ਢੱਕਿਆ ਜਾਂਦਾ ਹੈ। ਇਹ ਤੇ ਗੱਲ ਪੱਕੀ ਬੱਚਿਓ, ਤੰਬੂ ਤੇ ਆਲੇ ਦੁਆਲੇ ਘੇਰਾ ਹੁੰਦਾ ਤੇ ਛੱਤ ਹੁੰਦੀ ਹੈ, ਠੀਕ ਹੈ ਨਾ, ਤੇ ਥੱਲੇ ਤੇ ਪੱਧਰਾ ਹੁੰਦਾ, ਉਹ ਗਰਾਊਂਡ ਹੁੰਦਾ, ਜ਼ਮੀਨ ਹੁੰਦੀ ਹੈ, ਘਾਹ ਹੁੰਦੀ ਹੈ, ਰੇਤਾ ਹੁੰਦੀ ਹੈ। ਉਹ ਤੇ ਬੰਦਾ ਫਿਰ ਆਪਣਾ ਇਹ ਮੋਮ ਜਾਮਾ ਜਾਂ ਚਾਦਰਾਂ ਵਿਛਾ ਕੇ ਆਪਣਾ ਸੌਂ ਜਾਂਦਾ ਜਾਂ ਬਹਿ ਜਾਂਦਾ, ਰੋਟੀ ਪਾਣੀ ਖਾਂਦਾ। ਸੋ ਇਹ ਇਹ ਬੱਚਿਓ ਕੰਧਾਂ ਦਾ ਕੰਮ ਕਰਦੀ ਹੈ। ਇਹ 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 ਗੋਲਾਕਾਰ ਹੈਗੀ ਹੈ। ਦੇਖੋ, ਇਹ ਸਾਨੂੰ ਸਾਹਮਣੇ ਇਹਦੇ ਹੱਦ ਨਜ਼ਰ ਆ ਰਹੀ ਹੈ। ਅਸਲ ਵਿੱਚ ਇਹ ਇਹ ਜਿਹੜਾ ਸਾਹਮਣੇ ਹੈ ਗੋਲਾਕਾਰ ਹੈ, ਜਿਹੜਾ ਇਹ ਚੀਜ਼ ਹੈ ਨਾ ਵੇਲਣਕਾਰ ਹੈ, ਵੇਲਣਾਕਾਰ। ਸੋ ਇਹਦਾ ਇਹ ਥੱਲੇ ਮੈਦਾਨ ਹੈਗਾ, ਇਹ ਜਿਹੜਾ ਸ਼ੰਕੂ ਦੇ ਰੂਪ ਵਿੱਚ ਛੱਤ ਬਣ ਗਈ। ਸੋ ਇਹਦੇ ਅੰਦਰ ਬੰਦੇ ਬਹਿ ਜਾਂਦੇ ਨੇ ਰਾਤ ਨੂੰ, ਰਾਤ ਕੱਟਣੀ ਹੋਵੇ ਪਹਾੜਾਂ ਦੇ ਵਿੱਚ, ਪੱਧਰੇ ਮੈਦਾਨ ਦੇ ਵਿੱਚ, ਕਿਤੇ ਰੇਗਿਸਤਾਨ ਵਿੱਚ ਜਿਹੜੇ ਬੰਦੇ ਗਏ ਹੁੰਦੇ ਨੇ ਜਾਂ ਫੌਜੀ ਵਗੈਰਾ ਇੱਦਾਂ। ਤੇ ਬੱਚਾ ਤੰਬੂ ਦੀ ਜਿਹੜੀ ਹੈ ਇਹ ਕੰਧ ਦਾ ਇੱਕ ਸਿਰਾ, ਮਤਲਬ ਇਹ ਇਹਦਾ ਕੰਧ ਸਿੱਧੀ ਨਹੀਂ ਹੈਗੀ, ਮਤਲਬ ਇਹ ਗੋਲਾਕਾਰ ਹੈ ਬਸ, ਇਹ ਸਮਝ ਲਓ। ਇਹ ਜਿਹੜਾ ਚੀਜ਼ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਗੋਲ ਵੇਲਣਾਕਾਰ ਦੀਆਂ ਹੱਦ ਨਜ਼ਰ ਆ ਰਹੀਆਂ ਨੇ, ਠੀਕ ਹੈ ਨਾ। ਸੋ ਵੇਲਣਾਕਾਰ ਭਾਗ ਦੀ ਉਚਾਈ ਐਚ ਬਰਾਬਰ ਦੋ ਪੁਆਇੰਟ ਇੱਕ ਮੀਟਰ ਜੋ ਇਹਨਾਂ ਨੇ ਦੱਸਿਆ, ਵੇਲਣਾਕਾਰ ਭਾਗ ਦਾ ਵਿਆਸ ਡੀ ਚਾਰ ਮੀਟਰ, ਠੀਕ ਹੈ। ਸੋ ਅਰਧ ਵਿਆਸ ਹੋ ਜਾਏਗਾ ਚਾਰ ਬਟਾ ਦੋ ਬਰਾਬਰ ਦੋ ਮੀਟਰ, ਇੱਥੋਂ ਦੀ ਲੈ ਕੇ ਇੱਥੇ ਤੱਕ ਅੱਧਾ, ਇਹੀ ਸ਼ੰਕੂ ਦਾ ਵੀ ਹੋ ਜਾਏਗਾ। ਸੋ ਸ਼ੰਕੂ ਦਾ ਅਰਧ ਵਿਆਸ ਉਹੀ ਚਾਰ ਬਟਾ ਦੋ ਬਰਾਬਰ ਦੋ ਮੀਟਰ ਤੇ ਸ਼ੰਕੂ ਦੀ ਤਿਰਛੀ ਉਚਾਈ ਐਲ ਬਰਾਬਰ ਦੋ ਪੁਆਇੰਟ ਅੱਠ ਮੀਟਰ ਹੈ। ਹੁਣ ਬੱਚੇ ਬੜਾ ਸੌਖਾ ਕੰਮ ਹੈਗਾ। ਇਹਦਾ ਇਹਦਾ ਵਕਰ ਸਤ੍ਹਾ ਦਾ ਖੇਤਰਫਲ ਤੇ ਇਹਦੀ ਵਕਰ ਸਤ੍ਹਾ ਦਾ ਖੇਤਰਫਲ ਦੋਨਾਂ ਨੂੰ ਜੋੜ ਦੇਣਾ ਤੇ ਆ ਜਾਏਗਾ।
ਹੁਣ ਦੇਖੋ, ਹੁਣ ਤੰਬੂ ਬਣਾਉਣ ਲਈ ਕੈਨਵਸ ਦਾ ਖੇਤਰਫਲ, ਕਿਉਂਕਿ ਕੈਨਵਸ ਪੂਰਾ ਇਹਦਾ ਬਣਿਆ, ਬਰਾਬਰ ਤੰਬੂ ਦੀ ਸਤ੍ਹਾ ਦਾ ਖੇਤਰਫਲ, ਠੀਕ ਹੈ ਨਾ। ਸੋ ਜਿੰਨੀ ਸਤ੍ਹਾ ਦਾ ਸਤ੍ਹਾ ਹੈਗੀ ਹੈ, ਸਤ੍ਹਾ ਦਾ ਖੇਤਰ ਉਨਾ ਹੀ ਤੰਬੂ ਹੈਗਾ, ਉਨਾ ਹੀ ਕੈਨਵਸ ਹੈਗਾ। ਸੋ ਬੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਇਹ ਵਾਲਾ, ਇਹ ਪੂਰਾ ਗੋਲ, ਤੇ ਤੰਬੂ ਦੀ ਵਕਰ ਸਤ੍ਹਾ, ਇਹ ਸ਼ੰਕੂ ਦੀ, ਸੌਰੀ ਇੱਥੇ ਬੱਚੇ ਸ਼ੰਕੂ ਹੋਣਾ ਸੀਗਾ, ਤੰਬੂ ਨਹੀਂ, ਇਹਦੇ ਸ਼ੰਕੂ ਕਰ ਲਿਓ, ਠੀਕ ਹੈ। ਇੱਕ ਮਿੰਟ ਮੈਂ ਕਰ ਹੀ ਦੇਵਾਂ ਨਹੀਂ ਤੇ ਤੁਹਾਨੂੰ। ਇੱਥੇ ਬੱਚੇ ਸ਼ੰਕੂ ਹੈਗਾ, ਠੀਕ ਹੈ। ਸੋ ਇਹ ਸ਼ੰਕੂ ਦੀ ਸਤ੍ਹਾ ਦਾ ਖੇਤਰਫਲ ਹੈ ਵਾਲਾ, ਠੀਕ ਹੈ। ਸੋ ਬੱਚਿਓ ਜਿਹੜੀ ਬੇਲਣ ਹੁੰਦਾ ਉਹਦਾ ਦੋ ਪਾਈ ਆਰ ਐਚ ਹੁੰਦਾ ਹੈ, ਤੇ ਸ਼ੰਕੂ ਦੀ ਸਤ੍ਹਾ ਦਾ, ਵਕਰ ਸਤ੍ਹਾ ਦਾ ਖੇਤਰਫਲ ਹੁੰਦਾ ਪਾਈ ਆਰ ਐਲ। ਹੁਣ ਇੱਥੋਂ ਪਾਈ ਆਰ ਤੇ ਇੱਥੋਂ ਪਾਈ ਆਰ, ਇਹ ਕਾਮਨ ਆ ਗਿਆ, ਬਾਹਰ ਆ ਗਿਆ, ਤੇ ਇੱਥੇ ਇਕੱਲਾ ਦੋ ਐਚ ਰਹਿ ਗਿਆ ਤੇ ਇੱਥੇ ਇਕੱਲਾ ਐਲ ਰਹਿ ਗਿਆ, ਠੀਕ ਹੈ। ਹੁਣ ਅਸੀਂ ਰਾਸ਼ੀਆਂ ਭਰ ਦਿੰਦੇ ਹਾਂ। ਪਾਈ ਦੀ ਜਗ੍ਹਾ ਬਾਈ ਬਟਾ ਸੱਤ ਗੁਣਾ ਆਰ ਕਿੰਨਾ ਹੈਗਾ ਦੋ, ਇਹਦਾ ਅੱਧਾ, ਚਾਰ ਦਾ ਅੱਧਾ, ਬਰੈਕਟ ਪਾਇਆ ਦੋ ਗੁਣਾ ਦੋ ਪੁਆਇੰਟ ਇੱਕ ਐਚ ਜੋ ਹੈਗਾ, ਤੇ ਐਲ ਹੈਗਾ ਦੋ ਪੁਆਇੰਟ ਅੱਠ, ਠੀਕ ਹੈ। ਹੁਣ ਇਹ ਦੋ ਗੁਣਾ ਬਾਈ ਕਿੰਨਾ ਹੋ ਚੁਤਾਲੀ ਬਟਾ ਸੱਤ, ਤੇ ਇਹ ਤੇ ਇੰਨਾ ਚਲਾ ਗਿਆ। ਤੇ ਹੁਣ ਬੱਚਿਓ ਦੋ ਗੁਣਾ ਦੋ ਪੁਆਇੰਟ ਇੱਕ ਕਿੰਨਾ ਹੋ ਗਿਆ ਚਾਰ ਪੁਆਇੰਟ ਦੋ, ਚਾਰ ਪੁਆਇੰਟ ਦੋ ਚ ਜਿਹੜੇ ਦੋ ਪੁਆਇੰਟ ਅੱਠ ਜੋੜਿਆ, ਇਹ, ਇਹ ਜੋੜਿਆ ਤੇ ਕਿੰਨਾ ਬਣਿਆ ਸੱਤ, ਗੁਣਾ ਸੱਤ, ਸੱਤ ਨਾਲ ਸੱਤ ਕੱਟ ਗਿਆ ਤੇ ਬਰਾਬਰ ਚੁਤਾਲੀ ਮੀਟਰ ਵਰਗ। ਕਿੰਨਾ ਸੌਖਾ ਸਵਾਲ ਹੈ ਬਿਲਕੁਲ, ਦੇਖੋ ਦੋ ਪੜਾਵਾਂ ਦੇ ਵਿੱਚ ਹੀ ਹੋ ਗਿਆ, ਪਰ ਸਵਾਲ ਨੂੰ ਮੈਂ ਸਮਝਣ ਦੀ ਗੱਲ ਹੈਗੀ ਹੈ। ਸੋ ਤੰਬੂ ਬਣਾਉਣ ਲਈ ਕੈਨਵਸ ਦਾ ਖੇਤਰਫਲ ਚੁਤਾਲੀ ਮੀਟਰ ਵਰਗ, ਇਹ ਇੱਕ ਜਵਾਬ ਆ ਗਿਆ। ਤੇ ਹੁਣ ਪ੍ਰਤੀ ਮੀਟਰ ਵਰਗ ਕੈਨਵਸ ਦੀ ਕੀਮਤ ਪੰਜ ਸੌ ਰੁਪਏ ਹੈਗੀ ਹੈ। ਸੋ ਚੁਤਾਲੀ ਮੀਟਰ ਵਰਗ ਕੈਨਵਸ ਦੀ ਕੀਮਤ ਕਿੰਨੀ ਹੋ ਜਾਏਗੀ? ਚੁਤਾਲੀ ਨਾਲ ਗੁਣਾ ਕਰ ਦਾਂਗੇ, ਚੁਤਾਲੀ ਗੁਣਾ ਪੰਜ ਸੌ, ਸੋ ਪੰਜ ਚੌਕ ਵੀਹ, ਪੰਜ ਚੌਕ ਵੀਹ ਤੋਂ ਬਾਈ, ਸੋ ਬਾਈ ਹਜ਼ਾਰ ਰੁਪਏ ਦਾ ਇਹ ਤੰਬੂ ਤਿਆਰ ਹੋ ਜਾਏਗਾ ਕੈਨਵਸ ਦਾ, ਠੀਕ ਹੈ ਜੀ। ਅੱਠਵਾਂ ਸਵਾਲ, ਉਚਾਈ ਦੋ ਪੁਆਇੰਟ ਚਾਰ ਸੈਂਟੀਮੀਟਰ ਅਤੇ ਵਿਆਸ ਇੱਕ ਪੁਆਇੰਟ ਚਾਰ ਸੈਂਟੀਮੀਟਰ ਵਾਲੇ ਇੱਕ ਠੋਸ, ਸੋਲਿਡ ਠੋਸ ਹੈਗਾ, ਖੋਖਲਾ ਨਹੀਂ ਹੈਗਾ, ਵੇਲਣ ਵਿੱਚੋਂ ਉਸੇ ਉਚਾਈ ਅਤੇ ਇਸੇ ਵਿਆਸ ਵਾਲਾ ਇੱਕ ਸ਼ੰਕੂ ਆਕਾਰ ਖੋਲ, ਕੈਵਿਟੀ ਖੁੱਤੀ ਕੱਟ ਲਈ ਜਾਂਦੀ ਹੈ, ਇਹਦਾ ਖੁਰਚ ਖੁਰਚ ਕੇ, ਜਿਹੜਾ ਇਹ ਸੋਲਿਡ ਸੀਗਾ ਨਾ ਬੱਚਿਓ, ਠੋਸ ਹੈਗਾ ਪੂਰਾ, ਤੇ ਇਹ ਤੋਂ ਖੁਰਚਿਆ, ਠੀਕ ਹੈ ਨਾ, ਚੀਜ਼ਲ ਦੇ ਨਾਲ ਜਾਂ ਛੀਨੀ ਦੇ ਨਾਲ ਕਰ ਕਰਕੇ ਖੁਰਚ ਖੁਰਚ ਕੇ ਚਾਕੂ ਦੇ ਨਾਲ ਇਹ ਇਹਦਾ ਸ਼ੰਕੂ ਦੇ ਰੂਪ ਚ ਬਣਾ ਦਿੱਤਾ, ਡਿਜ਼ਾਈਨ ਜਿਹਾ ਬਣਾ ਦਿੱਤਾ, ਖੁੱਤੀ ਬਣਾ ਦਿੱਤੀ, ਇੱਕ ਖੋਲ ਬਣ ਗਿਆ। ਤੇ ਇਹਦਾ ਬੱਚਿਓ ਅਰਧ ਵਿਆਸ ਵੀ ਇੰਨਾ ਹੀ, ਵਿਆਸ ਵੀ ਉਨਾ ਹੀ ਹੈਗਾ ਤੇ ਉਹਦੀ ਉਚਾਈ ਵੀ ਉਨੀ ਹੈਗੀ ਹੈ, ਠੀਕ ਹੈ। ਸੋ ਕਹਿੰਦੇ ਬਾਕੀ ਬਚੇ ਠੋਸ ਦਾ ਨੇੜੇ ਤੋਂ ਨੇੜੇ ਵਰਗ, ਇਹਨਾਂ ਵੀ ਨਿਕਟੀਕਰਨ ਕਰ ਦਿਓ, ਜੇ ਤੇ ਦਸ਼ਮਲਵ ਵਿੱਚ ਆ ਰਿਹਾ ਤੇ ਨਿਕਟੀਕਰਨ ਕਰ ਦਿਓ, ਨੇੜੇ ਤੋਂ ਨੇੜੇ ਵਰਗ ਸੈਂਟੀਮੀਟਰ ਵਰਗ ਵਿੱਚ ਵਰਗ ਤੱਕ ਸਤ੍ਹਾ ਦਾ ਖੇਤਰਫਲ ਪਤਾ ਕਰੋ। ਆਓ ਦੇਖੀਏ, ਠੋਸ ਵੇਲਣ ਦੀ ਉਚਾਈ ਐਚ ਬਰਾਬਰ ਦੋ ਪੁਆਇੰਟ ਚਾਰ ਸੈਂਟੀਮੀਟਰ, ਠੋਸ ਵੇਲਣ ਦਾ ਵਿਆਸ ਡੀ ਇੱਕ ਪੁਆਇੰਟ ਚਾਰ ਸੈਂਟੀਮੀਟਰ, ਠੋਸ ਵੇਲਣ ਦਾ ਅਰਧ ਵਿਆਸ ਆਰ ਇੱਕ ਪੁਆਇੰਟ ਚਾਰ ਬਟਾ ਦੋ ਬਰਾਬਰ ਜ਼ੀਰੋ ਪੁਆਇੰਟ ਸੱਤ ਸੈਂਟੀਮੀਟਰ, ਸ਼ੰਕੂ ਦਾ ਅਰਧ ਵਿਆਸ ਵੀ ਜ਼ੀਰੋ ਪੁਆਇੰਟ ਸੱਤ ਸੈਂਟੀਮੀਟਰ, ਸ਼ੰਕੂਕਾਰ ਖੋਲ ਦੀ ਉਚਾਈ ਦੋ ਪੁਆਇੰਟ ਚਾਰ ਸੈਂਟੀਮੀਟਰ, ਸ਼ੰਕੂਕਾਰ ਖੋਲ ਦੀ ਤਿਰਛੀ ਉਚਾਈ ਦਾ ਵਰਗ। ਹੁਣ ਸਾਨੂੰ ਤਿਰਛੀ ਉਚਾਈ ਚਾਹੀਦੀ ਹੈ ਕਿਉਂਕਿ ਇਹ ਪੂਰੀ ਜਿਹੜੀ ਬੱਚਿਓ ਬਣ ਜਾਏਗਾ, ਇੱਕ ਤੇ ਇਹਦਾ ਬਣੇਗਾ ਆਧਾਰ ਦਾ ਆਧਾਰ ਦਾ ਖੇਤਰਫਲ, ਫਿਰ ਵੇਲਣ ਦਾ ਵਕਰ ਸਤ੍ਹਾ ਦਾ ਖੇਤਰਫਲ ਤੇ ਸ਼ੰਕੂ ਦੀ ਵਕਰ ਸਤ੍ਹਾ ਦਾ ਖੇਤਰਫਲ, ਇਹ ਕੁੱਲ ਖੇਤਰਫਲ ਬਣੇਗਾ। ਵੀ ਇੱਥੋਂ ਦੀ ਸ਼ੁਰੂ ਹੋਇਆ ਇਹ ਤੇ ਫਿਰ ਇਹ ਵਕਰ ਤੇ ਫਿਰ ਉਧਰੋਂ ਦੀ ਇਹ ਵਕਰ ਇਹਦਾ ਸ਼ੰਕੂ ਦਾ ਅੰਦਰ ਜਿਹੜੀ ਖੁੱਤੀ ਬਣੀ ਹੈ। ਸੋ ਪਹਿਲੇ ਅਸੀਂ ਇਹ ਕੱਢਦੇ ਹਾਂ ਐਲ ਵਰਗ, ਤਿਰਛੀ ਉਚਾਈ ਕੱਢਣੀ ਹੈ ਆਪਾਂ, ਐਚ ਵਰਗ ਜਮਾ ਆਰ ਵਰਗ, ਇਹ ਸਾਨੂੰ ਪਤਾ ਹੈ ਇਹਦੇ ਸੂਤਰ ਇੱਦਾਂ ਹੁੰਦਾ ਹੈ। ਸੋ ਸ਼ੰਕੂਕਾਰ ਖੋਲ ਦੀ ਤਿਰਛੀ ਉਚਾਈ ਦਾ ਵਰਗ ਬਰਾਬਰ ਐਲ ਵਰਗ ਬਰਾਬਰ ਐਚ ਵਰਗ ਜਮਾ ਆਰ ਵਰਗ। ਸੋ ਐਚ ਹੈਗਾ ਦੋ ਪੁਆਇੰਟ ਚਾਰ, ਆਰ ਹੈਗਾ ਜ਼ੀਰੋ ਪੁਆਇੰਟ ਸੱਤ, ਦੋ ਪੁਆਇੰਟ ਚਾਰ ਦਾ ਵਰਗ ਆ ਗਿਆ ਪੰਜ ਪੁਆਇੰਟ ਸੱਤ ਛੇ, ਜ਼ੀਰੋ ਪੁਆਇੰਟ ਸੱਤ ਦਾ ਵਰਗ ਆ ਗਿਆ ਜ਼ੀਰੋ ਪੁਆਇੰਟ ਚਾਰ ਨੌ। ਬੱਚਿਓ ਇਹ ਦੋ ਪੁਆਇੰਟ ਚਾਰ ਤੁਹਾਨੂੰ ਪੱਚੀ ਤੱਕ ਜਾਂ ਤੀਹ ਤੱਕ ਵਰਗ ਜ਼ਬਾਨੀ ਯਾਦ ਹੋਣੇ ਚਾਹੀਦੇ ਨੇ। ਇਹ ਜ਼ਬਾਨੀ ਕਿਵੇਂ ਯਾਦ ਕਰਨੇ ਨੇ? ਮੈਥ ਸ਼ਾਰਟਕਟਸ ਐਂਡ ਟ੍ਰਿਕਸ ਨਾਮ ਦੀ ਜਿਹੜੀ ਐਵਰੀ ਉਹ ਜਿਹੜੀ ਪਲੇਲਿਸਟ ਹੈ ਉਹ 'ਚ ਜਾ ਕੇ ਦੇਖੋ ਵਰਗ ਜ਼ਬਾਨੀ ਕਿੱਦਾਂ ਕੱਢੀਦੇ ਨੇ, ਕਿੱਦਾਂ ਸੌਖੇ ਢੰਗ ਨਾਲ ਕੱਢੀਦੇ ਨੇ, ਮੈਂ ਸਾਰਾ ਸਮਝਾਇਆ ਹੋਇਆ ਉੱਥੇ, ਠੀਕ ਹੈ। ਸੋ ਅੱਜ ਜਿਹੜੇ ਬੱਚੋ ਦੋਨਾਂ ਨੂੰ ਜੋੜਿਆ, ਐਲ ਵਰਗ ਆ ਗਿਆ ਛੇ ਪੁਆਇੰਟ ਦੋ ਪੰਜ। ਸੋ ਛੇ ਪੁਆਇੰਟ ਦੋ ਦਾ ਪੰਜ ਦਾ ਜਦੋਂ ਵਰਗਮੂਲ ਕੱਢਿਆ ਇਹ ਆ ਗਿਆ ਦੋ ਪੁਆਇੰਟ ਪੰਜ ਸੈਂਟੀਮੀਟਰ। ਵਰਗਮੂਲ ਕਿਵੇਂ ਕੱਢੀਦਾ ਇਹ ਅਸੀਂ ਅੱਠਵੀਂ ਜਮਾਤ ਵਿੱਚ ਸਿੱਖ ਚੁੱਕੇ ਹਾਂ। ਜਿਹੜੇ ਵਿਦਿਆਰਥੀ ਭੁੱਲ ਗਏ ਨੇ ਉਹ ਅੱਠਵੀਂ ਗਣਿਤ ਪਲੇਲਿਸਟ ਖੋਲ੍ਹਣ ਤੇ ਵਰਗ ਅਤੇ ਵਰਗਮੂਲ ਨਾਮ ਦਾ ਜਿਹੜਾ ਅਧਿਆਇ ਹੈਗਾ ਉਹਦਾ ਕੋਈ ਵੀ ਇੱਕ ਅੱਧਾ ਸਵਾਲ ਖੋਲ੍ਹ ਕੇ ਦੇਖ ਲਓ, ਤੁਹਾਨੂੰ ਸਾਰਾ ਯਾਦ ਆ ਜਾਏਗਾ। ਉਹ 'ਚ ਮੈਂ ਸਾਰਾ ਸਮਝਾਇਆ ਕਿ ਵਰਗਮੂਲ ਕਿਵੇਂ ਕੱਢੀਦਾ। ਸੋ ਹੁਣ ਬਾਕੀ ਬਚੇ ਠੋਸ ਦਾ ਖੇਤਰਫਲ ਕਿਹਦੇ ਬਰਾਬਰ ਹੋਏਗਾ? ਆਧਾਰ ਦਾ ਖੇਤਰਫਲ ਹੈ, ਆਧਾਰ ਦਾ ਖੇਤਰਫਲ, ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਤੇ ਜਮ੍ਹਾਂ ਸ਼ੰਕੂ ਦੀ ਵਕਰ ਸਤ੍ਹਾ ਦਾ ਖੇਤਰਫਲ, ਇੱਦਾਂ ਹੋ ਗਿਆ। ਸੋ ਇਹ ਹੋ ਗਿਆ ਬੱਚੇ ਦੋ ਪਾਈ ਆਰ ਐਚ, ਮਤਲਬ ਕਿ ਇਹਦਾ ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਜਮ੍ਹਾਂ ਆਧਾਰ ਦਾ ਖੇਤਰਫਲ, ਅੱਗੇ ਪਿੱਛੇ ਹੋ ਗਿਆ ਥੋੜ੍ਹਾ, ਤੇ ਸ਼ੰਕੂ ਦੀ ਵਕਰ ਸਤ੍ਹਾ ਦਾ ਖੇਤਰਫਲ। ਇਹ ਪਾਈ ਆਰ ਵਰਗ ਬੱਚਿਓ ਆਧਾਰ ਦਾ ਖੇਤਰਫਲ ਹੈਗਾ ਤੇ ਇਹ ਦੋ ਪਾਈ ਆਰ ਐਚ ਇਹਦਾ ਹੈਗਾ, ਠੀਕ ਹੈ। ਸੋ ਹੁਣ ਪਾਈ ਆਰ, ਇੱਥੇ ਵੀ ਪਾਈ ਆਰ, ਇੱਥੇ ਪਾਈ ਆਰ ਕਾਮਨ ਹੈਗਾ, ਪਾਈ ਆਰ ਬਾਹਰ ਲੈ ਲਿਆ, ਇੱਥੇ ਬਚ ਗਿਆ ਦੋ ਐਚ, ਇੱਥੇ ਬਚ ਗਿਆ ਇਕੱਲਾ ਆਰ, ਇੱਥੇ ਬਚ ਗਿਆ ਜਮ੍ਹਾਂ ਐਲ। ਸੋ ਹੁਣ ਮੁੱਲ ਪਾਇਆ ਬਾਈ ਬਟਾ ਸੱਤ, ਆਰ ਹੈਗਾ ਜ਼ੀਰੋ ਪੁਆਇੰਟ ਸੱਤ, ਬਰੈਕਟ ਪਾਇਆ ਦੋ ਗੁਣਾ ਦੋ ਪੁਆਇੰਟ ਚਾਰ, ਇਹ ਦੋ ਗੁਣਾ ਦੋ ਪੁਆਇੰਟ ਚਾਰ ਜਮ੍ਹਾਂ ਜ਼ੀਰੋ ਪੁਆਇੰਟ ਸੱਤ ਤੇ ਜਮ੍ਹਾਂ ਦੋ ਪੁਆਇੰਟ ਪੰਜ। ਸੱਤ ਦੇ ਨਾਲ ਜ਼ੀਰੋ ਪੁਆਇੰਟ ਸੱਤ ਕੱਟ ਗਿਆ, ਇੱਥੇ ਆ ਗਿਆ ਜ਼ੀਰੋ ਪੁਆਇੰਟ ਇੱਕ। ਸੋ ਬਾਈ ਗੁਣਾ ਜ਼ੀਰੋ ਪੁਆਇੰਟ ਇੱਕ, ਦੋ ਨੂੰ ਦੋ ਪੁਆਇੰਟ ਚਾਰ ਦੇ ਨਾਲ ਜਿੱਲੇ ਗੁਣਾ ਕੀਤਾ ਤੇ ਕਿੰਨਾ ਆ ਗਿਆ ਚਾਰ ਪੁਆਇੰਟ ਅੱਠ। ਚਾਰ ਪੁਆਇੰਟ ਅੱਠ ਵਿੱਚ ਜ਼ੀਰੋ ਪੁਆਇੰਟ ਸੱਤ ਜਮ੍ਹਾਂ ਕੀਤਾ ਤੇ ਕਿੰਨਾ ਆ ਗਿਆ ਪੰਜ ਪੁਆਇੰਟ ਪੰਜ, ਪੰਜ ਪੁਆਇੰਟ ਪੰਜ ਤੇ ਜਮ੍ਹਾਂ ਦੋ ਪੁਆਇੰਟ ਪੰਜ, ਪੰਜ ਪੁਆਇੰਟ ਪੰਜ ਵਿੱਚ ਦੋ ਪੁਆਇੰਟ ਪੰਜ ਜਮ੍ਹਾਂ ਕੀਤਾ ਤੇ ਕਿੰਨਾ ਆ ਗਿਆ ਬੱਚਿਓ? ਅੱਠ। ਸੋ ਇਹ ਬਾਈ ਨੂੰ ਜ਼ੀਰੋ ਪੁਆਇੰਟ ਇੱਕ ਨਾਲ ਗੁਣਾ ਕੀਤਾ ਤੇ ਆ ਗਿਆ ਦੋ ਪੁਆਇੰਟ ਦੋ। ਸੋ ਦੋ ਪੁਆਇੰਟ ਦੋ ਗੁਣਾ ਅੱਠ, ਠੀਕ ਹੈ। ਸੋ ਇਹ ਜਿਹੜੇ ਅੱਠ ਦੂਣੀ ਸੋਲਾਂ, ਅੱਠ ਦੂਣੀ ਸੋਲਾਂ, ਇੱਕ ਸਤਾਰਾਂ, ਸਤਾਰਾਂ ਪੁਆਇੰਟ ਛੇ ਸੈਂਟੀਮੀਟਰ ਵਰਗ ਆ ਗਿਆ ਐਗਜ਼ੈਕਟ। ਪਰ ਉਹਨੇ ਕਿਹਾ ਵੀ ਨਿਕਟ, ਨੇੜੇ ਤੋਂ ਨੇੜੇ ਸੈਂਟੀਮੀਟਰ ਵਰਗ ਤੱਕ ਕੱਢੋ, ਠੀਕ ਹੈ, ਦਸ਼ਮਲਵ ਨਹੀਂ ਚਾਹੀਦਾ। ਸੋ ਇਹ ਛੇ ਜਿਹੜਾ ਹੈ ਚਾਰ ਤੋਂ ਵੱਡਾ ਹੈਗਾ, ਸੋ ਇਹਨੂੰ ਕੀ ਕਰਾਂਗੇ? ਅਠਾਰਾਂ ਕਰ ਦਾਂਗੇ। ਸੋ ਬਾਕੀ ਬਚੇ ਠੋਸ ਦਾ ਖੇਤਰਫਲ ਬਰਾਬਰ ਸਤਾਰਾਂ ਪੁਆਇੰਟ ਛੇ ਬਰਾਬਰ ਅਠਾਰਾਂ। ਅੱਛਾ ਬੱਚੇ, ਇੱਥੇ ਸੈਂਟੀਮੀਟਰ ਹੈ, ਮੀਟਰ ਨਹੀਂ ਹੈਗਾ, ਮਾਫ ਕਰਨਾ, ਸੈਂਟੀਮੀਟਰ, ਠੀਕ ਹੈ ਨਾ, ਇਹ ਗਲਤੀ ਹੋ ਗਈ ਟਾਈਪਿੰਗ ਵਿੱਚ। ਅਠਾਰਾਂ ਸੈਂਟੀਮੀਟਰ ਵਰਗ ਲਗਭਗ, ਠੀਕ ਹੈ ਬੱਚਿਓ। ਹੁਣ ਅਗਲਾ ਆਖਰੀ ਸਵਾਲ ਦੇਖੀਏ। ਕਹਿੰਦੇ ਲੱਕੜੀ ਦੇ ਇੱਕ ਠੋਸ ਬੇਲਣ ਦੇ ਹਰੇਕ ਸਿਰੇ ਤੇ ਇੱਕ ਅਰਧ ਗੋਲਾ ਖੋਦ ਕੇ ਕੱਢਦੇ ਹੋਏ ਇੱਕ ਵਸਤੂ ਬਣਾਈ ਗਈ ਹੈ, ਜਿਵੇਂ ਕਿ ਚਿੱਤਰ ਦੱਸਿਆ ਹੋਇਆ। ਜਿਵੇਂ ਬੱਚਿਓ ਪਿਛਲੇ ਸਵਾਲ 'ਚ ਸ਼ੰਕੂ ਤਿਆਰ ਕੀਤਾ ਗਿਆ ਸੀਗਾ, ਸ਼ੰਕੂ ਦੀ ਰੂਪ ਦੀ ਖੁੱਤੀ ਤਿਆਰ ਕੀਤੀ ਗਈ ਸੀ, ਉਹ ਪੂਰੀ ਲੰਬੀ ਸੀ, ਜਿੰਨੀ ਲੰਬਾਈ ਬੇਲਣ ਦੀ ਹੈ ਉਨੀ ਲੰਬਾਈ ਉਹਦੀ, ਉਨੀ ਉਚਾਈ ਸ਼ੰਕੂ ਦੀ ਸੀ। ਪਰ ਇੱਥੇ ਬੱਚਿਓ ਕੀ ਹੈ, ਇਹ ਜਿਹੜਾ ਅਰਧ ਵਿਆਸ ਹੋਇਆ ਇੱਥੇ ਤੱਕ ਹੀ ਜਾਏਗਾ, ਕਿਉਂਕਿ ਜਿੰਨਾ ਵਿਆਸ ਹੈਗਾ ਇਹ ਅੱਧਾ ਜਿਹੜਾ ਅਰਧ ਵਿਆਸ ਤੱਕ ਜਾਏਗਾ, ਠੀਕ ਹੈ ਨਾ। ਸੋ ਇੱਕ ਇੱਕ ਖੋਲਾ ਇੱਥੇ ਬਣਾਤਾ ਤੇ ਇੱਕ ਖੋਲਾ ਥੱਲੇ ਬਣਾਤਾ। ਸੋ ਦੋਨੋਂ ਸਿਰਿਆਂ ਤੇ ਅਰਧ ਗੋਲਾਕਾਰ ਖੋਲੇ ਬਣਾ ਦਿੱਤੇ, ਖੁੱਤੀਆਂ ਬਣਾਤੀਆਂ ਖੋਦ ਕੇ ਕੱਢਦੇ ਹੋਏ। ਸੋ ਇੱਕ ਵਸਤੂ ਬਣਾਈ ਗਈ ਹੈ ਤੇ ਜਿਵੇਂ ਚਿੱਤਰ ਵਿੱਚ ਦਿਖਾਇਆ ਗਿਆ ਹੈ। ਜੇਕਰ ਬੇਲਣ ਦੀ ਉਚਾਈ ਦਸ ਸੈਂਟੀਮੀਟਰ ਹੈ, ਇਹਦੀ ਦਸ ਸੈਂਟੀਮੀਟਰ ਹੈ ਅਤੇ ਆਧਾਰ ਦਾ ਅਰਧ ਵਿਆਸ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਹੈ, ਤਿੰਨ ਪੁਆਇੰਟ ਪੰਜ, ਆਧਾਰ ਦੋਨੋਂ ਬਰਾਬਰ ਨੇ ਕਿਉਂ ਬੇਲਣ ਹੈਗਾ, ਠੀਕ ਹੈ, ਤਾਂ ਇਸ ਵਸਤੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰੋ। ਸੋ ਬੱਚਿਓ ਇਹ ਵੀ ਕਿੱਦਾਂ ਹੋ ਜਾਏਗਾ? ਇਹ ਜਿਹੜੇ ਵਕਰ ਸਤ੍ਹਾ ਦਾ ਖੇਤਰਫਲ ਬੇਲਣ ਦਾ ਤੇ ਜਮ੍ਹਾਂ ਦੋ ਅਰਧ ਗੋਲਿਆਂ ਦਾ ਖੇਤਰਫਲ, ਇਹ ਇੱਕ ਅੱਧਾ ਗੋਲਾ ਉੱਪਰ ਦਾ ਤੇ ਅੱਧਾ ਗੋਲਾ ਥੱਲੇ ਦਾ ਤੇ ਜਮ੍ਹਾਂ ਵਕਰ ਸਤ੍ਹਾ ਦਾ ਖੇਤਰਫਲ ਬੇਲਣ ਦਾ। ਸੋ ਸਾਨੂੰ ਦੋ ਚੀਜ਼ਾਂ ਦਿੱਤੀਆਂ, ਇਹਦੇ ਨਾਲ ਹੀ ਇਹ ਸਵਾਲ ਹੋ ਜਾਏਗਾ, ਬੜਾ ਸੌਖਾ ਹੈ। ਸੋ ਬੇਲਣ ਦੀ ਉਚਾਈ h ਬਰਾਬਰ ਦਸ ਸੈਂਟੀਮੀਟਰ ਤੇ ਬੇਲਣ ਦਾ ਅਰਧ ਵਿਆਸ r ਬਰਾਬਰ ਤਿੰਨ ਪੁਆਇੰਟ ਪੰਜ ਸੈਂਟੀਮੀਟਰ। ਉਹ ਦੇਖੋ, ਇਹ ਫੇਰ ਲਿਖ ਦਿੱਤਾ ਮੈਂ ਇੱਥੇ। ਹੁਣ ਵਸਤੂ ਦੀ ਕੁੱਲ ਸਤ੍ਹਾ ਦਾ ਖੇਤਰਫਲ ਬਰਾਬਰ ਬੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਜਮ੍ਹਾਂ ਦੋ ਅਰਧ ਗੋਲਿਆਂ ਦਾ ਖੇਤਰਫਲ। ਸੋ ਬੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ ਹੁੰਦਾ ਦੋ ਪਾਈ ਆਰ ਐਚ ਤੇ ਦੋ ਗੋਲੇ ਨੇ, ਸੋ ਦੋ ਗੁਣਾ ਤੇ ਅਰਧ ਗੋਲੇ ਦਾ ਖੇਤਰਫਲ ਹੁੰਦਾ ਦੋ ਪਾਈ ਆਰ ਵਰਗ। ਹੁਣ ਬੱਚਿਓ ਇੱਥੇ ਵੀ ਦੋ ਪਾਈ ਆਰ ਹੈਗਾ, ਇੱਥੇ ਵੀ ਦੋ ਪਾਈ ਆਰ ਹੈਗਾ, ਸੋ ਦੋ ਪਾਈ ਆਰ ਬਾਹਰ ਲੈ ਲਿਆ, ਬਰੈਕਟ ਪਾਇਆ, ਇੱਥੇ ਇਕੱਲਾ ਐਚ ਰਹਿ ਗਿਆ ਤੇ ਇੱਥੇ ਦੋ ਆਰ ਰਹਿ ਗਿਆ, ਦੋ ਇਹ ਵਾਲਾ ਇੱਕ ਰਹਿ ਗਿਆ ਤੇ ਆਰ ਦੀ ਘਾਤ ਦੋ ਹੈਗਾ, ਸੋ ਇੱਕ ਆਰ ਇੱਥੇ ਰਹਿ ਗਿਆ। ਹੁਣ ਅਸੀਂ ਰਾਸ਼ੀਆਂ ਪਾ ਦਿੰਦੇ ਹਾਂ, ਦੋ ਦਾ ਦੋ ਲਿਖ ਦਿੱਤਾ, ਪਾਈ ਦੀ ਜਗ੍ਹਾ ਬਾਈ ਬਟਾ ਸੱਤ ਲਿਖ ਦਿੱਤਾ, ਆਰ ਦੀ ਜਗ੍ਹਾ ਤਿੰਨ ਪੁਆਇੰਟ ਪੰਜ ਲਿਖ ਦਿੱਤਾ, ਬਰੈਕਟ ਪਾਇਆ, ਐਚ ਦੀ ਜਗ੍ਹਾ ਦਸ ਲਿਖ ਦਿੱਤਾ, ਦੋ ਦੀ ਜਗ੍ਹਾ ਦੋ ਲਿਖ ਦਿੱਤਾ ਤੇ ਗੁਣਾ ਤਿੰਨ ਪੁਆਇੰਟ ਪੰਜ ਕਰ ਦਿੱਤਾ, ਠੀਕ ਹੈ। ਸੱਤ ਏਕਮ ਸੱਤ, ਸੱਤ ਪੰਜਾ ਪੈਂਤੀ, ਜ਼ੀਰੋ ਪੁਆਇੰਟ ਪੰਜ ਇੱਥੇ ਆ ਗਿਆ, ਦੋ ਨੂੰ ਬਾਈ ਨਾਲ ਗੁਣਾ ਕਰਕੇ ਚੁਤਾਲੀ ਇੱਥੇ ਆ ਗਿਆ।
ਤੇ ਬੱਚਿਓ, ਦੋ ਗੁਣਾ ਤਿੰਨ ਪੁਆਇੰਟ ਪੰਜ ਕਿੰਨਾ ਹੁੰਦਾ ਹੈ? ਸੱਤ। ਸੱਤ ਜਮ੍ਹਾਂ ਦਸ ਕਿੰਨਾ ਹੁੰਦਾ ਹੈ? ਸਤਾਰਾਂ। ਤੇ ਬਰੈਕਟ ਹੈਗਾ, ਬਰੈਕਟ ਖੋਲ੍ਹਿਆ ਤੇ ਗੁਣਾ ਹੋਏਗਾ ਤੇ ਗੁਣਾ ਸਤਾਰਾਂ। ਚੁਤਾਲੀ ਨੂੰ ਜ਼ੀਰੋ ਪੁਆਇੰਟ ਪੰਜ ਨਾਲ ਗੁਣਾ ਕੀਤਾ ਤੇ ਬਾਈ ਬਣ ਜਾਏਗਾ, ਕਿਉਂਕਿ ਜ਼ੀਰੋ ਪੁਆਇੰਟ ਪੰਜ ਇੱਕ ਬਟਾ ਦੋ ਦੇ ਬਰਾਬਰ ਹੁੰਦਾ ਹੈ। ਸੋ ਚਾਲੀ ਬਟਾ ਚੁਤਾਲੀ ਬਟਾ ਦੋ ਹੋ ਗਿਆ ਬਾਈ। ਸੋ ਬਾਈ ਗੁਣਾ ਸਤਾਰਾਂ, ਸੋ ਸਤਾਰਾਂ ਗੁਣਾ ਚੌਂਤੀ, ਤਿੰਨ ਹਾਸਿਲ, ਸਤਾਰਾਂ ਗੁਣਾ ਚੌਂਤੀ ਔਰ ਤਿੰਨ ਸੈਂਤੀ, ਤਿੰਨ ਸੌ ਚੁਹੱਤਰ ਸੈਂਟੀਮੀਟਰ ਵਰਗ। ਇਹ ਸਾਡਾ ਆ ਗਿਆ ਜਵਾਬ। ਇਸ ਤਰ੍ਹਾਂ ਵਸਤੂ ਦੀ ਕੁੱਲ ਸਤ੍ਹਾ ਕੁੱਲ ਸਤ੍ਹਾ ਦਾ ਖੇਤਰਫਲ ਬਰਾਬਰ ਤਿੰਨ ਸੌ ਚੁਹੱਤਰ ਸੈਂਟੀਮੀਟਰ ਵਰਗ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਬਾਰਾਂ ਪੁਆਇੰਟ ਇੱਕ ਦੇ ਅਖੀਰਲੇ ਤਿੰਨ ਸਵਾਲ। ਇਹਦੇ ਨਾਲ ਹੀ ਤੁਹਾਡਾ ਇਹ ਵਾਲਾ ਅਭਿਆਸ ਬਾਰਾਂ ਪੁਆਇੰਟ ਇੱਕ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।